ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਪੰਜਾਬ ਜਿਹੜਾ ਆ ਸਟੇਟ ਹੈ, ਉਹ ਇੱਕ ਥੀਏਟਰ ਵਾਂਗੂ ਸਮਝਿਆ ਜਾਂਦਾ ਹੈ, ਜਿਹਦੇ ਵਿੱਚ ਕਲਾਕਾਰ ਆਉਂਦੇ ਆ, ਜਾਂਦੇ ਆ, ਉਹ ਆਪਣੀ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਮਾਣਦੇ ਰਹਿੰਦੇ ਆ, ਚਾਹੇ ਉਹਦੇ ਵਿੱਚ ਟੈਕਸ ਪੇਅਰ ਦਾ ਪੈਸਾ ਹੀ ਕਿਉਂ ਨਾ ਬਰਬਾਦ ਕਰਨਾ ਪਵੇ। ਸੋ ਇਹਦੇ ਵਿੱਚ ਜਿੰਨੇ ਵੀ ਕੰਮ ਕਰਨ ਵਾਲੇ, ਚਾਹੇ ਉਹ ਰੂਲਿੰਗ ਪਾਰਟੀ ਆ, ਚਾਹੇ ਉਹ ਆਪੋਜੀਸ਼ਨ ਪਾਰਟੀ ਆ, ਉਹਨਾਂ ਦੇ ਲੀਡਰ ਜਿਹੜੇ ਆ ਇੱਕ ਕਲਾਕਾਰ ਵਾਂਗੂ ਇਸ ਸਿਸਟਮ ਦੇ ਵਿੱਚ ਵਿਚਰਦੇ ਆ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਇਸ ਸਿਸਟਮ ਦਾ ਵੱਧ ਤੋਂ ਵੱਧ ਜ਼ਿਆਦਾ ਫਾਇਦਾ ਲੈ ਸਕਣ। ਔਰ ਜਿੱਥੋਂ ਤੱਕ ਮੈਂ ਸਮਝਦਾ ਹਾਂ ਕਿ ਸਭ ਤੋਂ ਜ਼ਿਆਦਾ ਇਹਦਾ ਫਾਇਦਾ ਲੈਣ ਵਾਲਿਆਂ ਵਿੱਚ ਇੱਕ ਤਾਂ ਰੂਲਿੰਗ ਪਾਰਟੀ ਦੇ ਲੀਡਰ ਹੈ, ਜਿਹੜੇ ਸਰਕਾਰੀ ਦਰਬਾਰੇ ਆਪਣੀ ਪਹੁੰਚ ਹੋਣ ਦੇ ਕਾਰਨ ਆਪਣੇ ਲਈ, ਆਪਣੇ ਰਿਸ਼ਤੇਦਾਰ, ਭੈਣ ਭਰਾਵਾਂ ਲਈ ਜਿਹੜੇ ਫਾਇਦੇ ਆ, ਉਹ ਇੱਥੋਂ ਲੈਂਦੇ ਰਹਿੰਦੇ ਆ। ਔਰ ਦੂਸਰੇ ਕੈਟੇਗਰੀ ਵਿੱਚ ਆਉਂਦੇ ਆ ਆਪੋਜੀਸ਼ਨ ਪਾਰਟੀਆਂ ਦੇ ਲੀਡਰ। ਉਹ ਵੀ ਇਸ ਸਿਸਟਮ ਦੇ ਵਿੱਚ ਵਿਚਰਦੇ ਹੋਏ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਦੇ ਰਹਿੰਦੇ ਆ ਜਾਂ ਚਾਰਾਜੋਈ ਕਰਦੇ ਰਹਿੰਦੇ ਆ ਕਿ ਉਹ ਸਰਕਾਰ ਕੋਲੋਂ ਜਾਂ ਸਿਸਟਮ ਕੋਲੋਂ ਵੱਧ ਤੋਂ ਵੱਧ ਜਿਹੜਾ ਉਹ ਫਾਇਦਾ ਉਠਾ ਸਕਣ। ਔਰ ਜਿਹੜੇ ਮਹੱਤਵਪੂਰਨ ਇਹਦੇ ਵਿੱਚ ਇੱਕ ਕੈਟੇਗਰੀ ਆ, ਉਹ ਹੈ ਬਾਬਿਆਂ ਦੀ, ਜਿਹੜੇ ਆਪਣੇ ਆਪ ਨੂੰ ਸਾਧੂ ਕਹਿੰਦੇ ਆ, ਸੰਤ ਕਹਿੰਦੇ ਆ, ਹੋਰ ਪਤਾ ਨਹੀਂ ਕਿੰਨੇ ਕਿੰਨੇ ਕਰਨੀ ਵਾਲੇ ਕਹਿੰਦੇ ਆ। ਉਹਨਾਂ ਦੀ ਇਹ ਤਿੰਨ ਕੈਟੇਗਰੀਆਂ ਦੀ ਇਹਦੇ ਵਿੱਚ ਗੱਲ ਸ਼ਾਮਲ ਹੈ। ਲੇਕਿਨ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਕਿ ਜਿਹੜੇ ਰੂਲਿੰਗ ਪਾਰਟੀ ਦੇ ਲੀਡਰ ਆ, ਉਹ ਜਦੋਂ ਕੈਂਚੀ ਦੇ ਜੋੜੇ ਨਾਲ ਉਹ ਆਪਣਾ ਜਿਹੜਾ ਰਿਬਨ ਕੱਟਦੇ ਆ ਜਾਂ ਸ਼ਾਸਨ ਚਲਾਉਂਦੇ ਆ, ਤਾਂ ਉਹ ਉਹਦਾ ਰਿਬਨ ਇਸ ਤਰੀਕੇ ਨਾਲ ਕੱਟਦੇ ਹਨ ਜਿਵੇਂ ਉਹ ਮਹਿੰਗਾਈ ਨੂੰ ਕੱਟ ਰਿਹਾ ਹੈ। ਔਰ ਕੇਕ ਏਦਾਂ ਕੱਟਦੇ ਆ ਜਿਵੇਂ ਉਹ ਬੇਰੁਜ਼ਗਾਰੀ ਨੂੰ ਕੱਟ ਰਿਹਾ ਹੈ। ਔਰ ਨੀਂਹ ਪੱਥਰ ਇਸ ਤਰ੍ਹਾਂ ਕੱਟਦੇ ਹਨ ਜਿਵੇਂ ਉਹ ਭ੍ਰਿਸ਼ਟਾਚਾਰ ਨੂੰ ਕੱਟ ਰਹੇ ਹਨ। ਔਰ ਮੰਤਰੀ ਜਿਹੜੇ ਆ, ਉਹ ਹਰ ਅੱਧੀ ਟੁੱਟੀ ਸੜਕ, ਹਰ ਧੂੜ ਭਰੀ ਇਮਾਰਤ, ਇੱਥੋਂ ਤੱਕ ਕਿ ਬੱਸ ਸਟੈਂਡਾਂ ਦਾ ਉਦਘਾਟਨ ਕਰਨ ਲਈ ਵੀ ਉਹ ਕਾਹਲੇ ਹੁੰਦੇ ਆ, ਜਦੋਂ ਕਿ ਹੈਰਾਨ ਜਨਤਾ ਹੁੰਦੀ ਆ ਕਿ ਇਹ ਇਤਿਹਾਸ ਕੀ ਬਣਾਇਆ ਜਾ ਰਿਹਾ।
ਮਜ਼ਾਕ ਉਡਾਇਆ ਜਾ ਰਿਹਾ ਜਾਂ ਕੋਈ ਹਿਸਟਰੀ ਬਣਾਈ ਜਾ ਰਹੀ ਹੈ। ਉਹ ਸਾਇਰਨ ਵਜਾਉਣ ਵਾਲੇ ਕਾਫਲੇ ਹਰ ਜਗ੍ਹਾ ਤੇ ਉਹਨਾਂ ਦਾ ਪਿੱਛਾ ਕਰਦੇ ਆ ਤੇ ਉਹਨਾਂ ਨੂੰ ਖਤਰੇ ਤੋਂ ਬਚਾਉਣ ਲਈ ਆਪਣਾ ਹਰ ਸੰਭਵ ਜਿਹੜਾ ਉਹ ਯਤਨ ਕਰਦੇ ਆ। ਇਹ ਇੱਕ ਰੂਲਿੰਗ ਪਾਰਟੀ ਦਾ ਹੀ ਕੈਟੇਗਰੀ ਆ ਜਾਂਦੀ ਹੈ ਸਿਸਟਮ ਦੇ ਵਿੱਚ। ਔਰ ਦੂਜੀ ਕੈਟੇਗਰੀ ਜਿਹੜੀ ਆਪਾਂ ਲੈ ਕੇ ਚੱਲਦੇ ਹਾਂ, ਉਹ ਹੈ ਵਿਰੋਧੀ ਧਿਰ ਦੇ ਲੀਡਰਾਂ ਦੀ। ਔਰ ਸੱਤਾਧਾਰੀ ਪਾਰਟੀ ਕੋਲ ਜੇ ਕੈਂਚੀ ਆ ਤਾਂ ਵਿਰੋਧੀ ਪਾਰਟੀਆਂ ਕੋਲ ਮਾਈਕ੍ਰੋਫੋਨ ਵੀ ਆ। ਉਹਨਾਂ ਦੀ ਮਨਪਸੰਦ ਜਿਹੜੀਆਂ ਸਰਗਰਮੀਆਂ ਆ, ਉਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਸਮੱਸਿਆ ਨੂੰ ਸੁਲਝਾਉਣ ਦੇ ਲਈ ਉਹ ਯਤਨ ਘੱਟ ਕਰਦੇ ਆ, ਲੇਕਿਨ ਉਹ ਪ੍ਰੈਸ ਕਾਨਫਰੰਸਾਂ ਕਰਕੇ ਸਰਕਾਰ ਨੂੰ ਇਹ ਪੁੱਛਣ ਦਾ ਯਤਨ ਜ਼ਰੂਰ ਕਰਦੇ ਆ ਕਿ ਇਸ ਕੰਮ ਦੇ ਵਿੱਚ ਦੋਸ਼ੀ ਕੌਣ ਹੈ। ਜੇਕਰ ਸਰਕਾਰ ਨੀਂਹ ਪੱਥਰ ਰੱਖਦੀ ਆ ਤਾਂ ਵਿਰੋਧੀ ਧਿਰ ਇਸੇ ਵੇਲੇ ਇਹ ਦਾਅਵਾ ਕਰ ਦਿੰਦੀ ਆ ਕਿ ਇਹ ਸਾਡਾ ਪ੍ਰੋਜੈਕਟ ਸੀ, ਸੱਤਾਧਾਰੀ ਪਾਰਟੀ ਨੇ ਸਾਡੇ ਪ੍ਰੋਜੈਕਟ ਨੂੰ ਹਥਿਆ ਕੇ ਉਹਦਾ ਜਿਹੜਾ ਨੀਂਹ ਪੱਥਰ ਰੱਖਿਆ ਹੈ। ਸੋ ਇਹ ਜੇਕਰ ਸਰਕਾਰ ਹਸਪਤਾਲ ਦਾ ਉਦਘਾਟਨ ਕਰਦੀ ਆ ਤਾਂ ਵਿਰੋਧੀ ਧਿਰ ਫਿਰ ਵੀ ਰੌਲਾ ਪਾਉਂਦੇ ਆ ਵੀ ਇਸ ਹਸਪਤਾਲ ਵਿੱਚ ਡਾਕਟਰ ਹੀ ਹੈ ਨਹੀਂ ਕੋਈ ਵੀ, ਡਾਕਟਰ ਕਿੱਥੇ ਹਨ? ਉਹ ਬਾਰ-ਬਾਰ ਇਹ ਸਵਾਲ ਜਿਹੜਾ ਉਹ ਪੁੱਛਦੇ ਹਨ। ਜੇਕਰ ਹਾਕਮ ਧਿਰ ਜਿਹੜੀ ਆ ਉਹ ਰੀਬਨ ਕੱਟਦੀ ਆ ਕਿਸੇ ਨਾ ਕਿਸੇ ਗੱਲ ਦੇ ਤੋਂ, ਤਾਂ ਵਿਰੋਧੀ ਧਿਰ ਜਿਹੜੀ ਆ ਉਹ ਸੁਰਖੀਆਂ ਕੱਟਦੀ ਆ, ਸੁਰਖੀ ਕੱਟਦੀ ਆ। ਉਹ ਰਾਜਨੀਤੀ ਇੱਕ ਪੂਰੇ ਸਮੇਂ ਦਾ ਟਿੱਪਣੀ ਸ਼ੋਅ ਆ, ਮਤਲਬ ਕੁਛ ਵੀ ਹੋਵੇ ਉਹਦੇ ਉੱਤੇ ਟਿੱਪਣੀਆਂ ਪੋਜ਼ਿਟਿਵ ਜਾਂ ਨੈਗੇਟਿਵ ਕਰਨੀਆਂ ਉਹ ਆਪੋਜੀਸ਼ਨ ਪਾਰਟੀ ਦੇ ਲੀਡਰਾਂ ਦੇ ਹਿੱਸੇ ਹੀ ਆਉਂਦੀਆਂ। ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਬਾਬੇ ਜਿਹੜੇ, ਜਿਨ੍ਹਾਂ ਨੂੰ ਆਪਾਂ ਸੰਤ ਵੀ ਕਹਿੰਦੇ ਹਾਂ, ਕੋਈ ਸਾਧ ਵੀ ਕਹਿ ਦਿੰਦੇ ਆ, ਉਹਨਾਂ ਨੇ Punjab ਦੇ ਲਗਭਗ ਜਿਹੜੇ 12,500 ਦੇ ਕਰੀਬ ਕਰੀਬ ਪਿੰਡਾਂ ਦੀ ਗਿਣਤੀ ਹੈ, ਉਹਦੇ ਤਕਰੀਬਨ ਤਕਰੀਬਨ ਹਰ ਪਿੰਡ ਵਿੱਚ ਜੇ ਨਹੀਂ ਤਾਂ ਇੱਕ ਇਲਾਕੇ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਬਾਬੇ ਜਿਹੜੇ ਆ ਉਹ ਬੈਠੇ ਹੋਏ ਆ। ਉਹਨਾਂ ਨੇ ਆਪਣਾ ਟੌਰ ਟੱਪਾ ਕਾਫੀ ਬਣਾ ਕੇ ਰੱਖਿਆ ਆ ਔਰ ਆਪਣੇ ਜਿਹੜੇ ਉਹਨਾਂ ਦੇ ਆਸ਼ਰਮ ਹੁੰਦੇ ਆ, ਉਹਨਾਂ ਨੂੰ ਇੱਕ ਫਾਈਵ ਸਟਾਰ ਹੋਟਲਾਂ ਵਾਂਗੂ ਚਮਕਾਇਆ ਹੁੰਦਾ ਆ ਔਰ ਉੱਥੇ ਆਉਣ ਜਾਣ ਵਾਲੇ ਹਰ ਇੱਕ ਆਦਮੀ ਔਰਤ ਨੂੰ ਉਹ ਉਹਨਾਂ ਦੇ ਏਜੰਟ, ਬਾਬਿਆਂ ਦੇ ਏਜੰਟ ਬਾਬਿਆਂ ਨੂੰ ਬੜੇ ਸ਼ਕਤੀ ਵਾਲੇ ਬਾਬੇ ਦਾ ਪ੍ਰਚਾਰ ਕਰਨ ਦੇ ਲਈ ਯਤਨ ਕਰਦੇ ਰਹਿੰਦੇ ਆ, ਤਾਂ ਕਿ ਬਾਬੇ ਦੇ ਵੱਧ ਤੋਂ ਵੱਧ ਜਿਹੜੇ ਆ ਸੇਵਕ ਬਣ ਸਕਣ। ਲੇਕਿਨ ਜਿੱਥੇ ਉਹ ਜ਼ਿਆਦਾ ਆਪਣੇ ਆਪ ਨੂੰ ਦੁਨਿਆਵੀ ਗੱਲਾਂ ਤੋਂ ਦੂਰ ਰੱਖਣ ਦਾ ਦਾਅਵਾ کردے ਆ, اوتھے اوہناں ਦਾ ਅਸਲੀ جیہڑا ਚਮਤਕਾਰ ਹੁੰਦਾ ਆ, اوہ ودھ توں ودھ گنتی ਵਿੱਚ ਲੋਕਾਂ ਨੂੰ، ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ اپنے ਕਲਾਵੇ ਵਿੱਚ ਲੈਣਾ ਹੁੰਦਾ ਹੈ۔ ਇਸੇ ਕਾਰਨ ਹੀ اج ਪੰਜਾਬ ਦੇ جیہڑے ਲੋਕ ਆ, ਬਹੁਤ ਸੰਤੀ جیہڑے ਲੋਕ ਆ, اوہ ایہناں ਬਾਬਿਆਂ ਵੱਲੋਂ ਕੀਤੇ ਜਾ ਰਹੇ ਕੂੜ ਪ੍ਰਚਾਰ ਦੇ ਸ਼ਿਕੰਜੇ ਵਿੱਚ ਫਸ ਜਾਂਦੇ ਆ। ਫਿਰ ਜਦੋਂ ਵਕਤ ਬੀਤਦਾ ਜਾਂਦਾ ਆ, ਫਿਰ ਅੱਗੇ ਜਾ ਕੇ اوہناں ਨੂੰ ਇਸ ਗੱਲ ਦਾ ਪਤਾ ਲੱਗਦਾ ਆ ਕਿ ਇਹਨਾਂ ਬਾਬਿਆਂ ਦੇ ਚੱਕਰ ਵਿੱਚ اوہ ਬੜੀ ਗਲਤ ਜਗ੍ਹਾ ਦੇ ਉੱਤੇ ਆਣ ਕੇ ਫਸੇ ਹੋਏ ਹਨ। ਸੋ اوہناں ਦਾ ਭਾਵੇਂ ਨਿਕਲਣਾ ਮੁਸ਼ਕਲ ਹੋਵੇ ਜਾਂ ਨਿਕਲਣ ਲਈ اوہ جیہڑے ਆਦਮੀ ਫਸ ਜਾਂਦੇ ਆ ਇਹਨਾਂ ਦੀ ਚੁੰਗਲ ਦੇ ਵਿੱਚ, اوہناں ਦਾ ਇਹਨਾਂ ਦੀ ਚੁੰਗਲ ਵਿੱਚੋਂ ਬਾਹਰ ਨਿਕਲਣਾ ਵੀ جیہڑا اوہ ਬੜਾ ਮੁਸ਼ਕਲ ਹੈ۔ ਔਰ ਅਗਲੀ ਕੈਟੇਗਰੀ جیہڑی آپاں لے ਕੇ ਚੱਲਦੇ ਹਾਂ، اوہ ਹੈ ਆਮ ਆਦਮੀ ਦੀ، ਇੱਕ ਕਾਮਨ ਮੈਨ ਦੀ। ਔਰ ਇਹਦੇ جیہڑے ਆਮ ਪੰਜਾਬੀ ਆ, اوہ ਸੁਰੱਖਿਆ ਤੋਂ ਬਿਨਾਂ, ਸੜਕਾਂ ਤੋਂ ਬਿਨਾਂ ਔਰ ਹਸਪਤਾਲ ਤੋਂ ਬਿਨਾਂ ਔਰ ਕਈ ਵਾਰੀ ਬਿਜਲੀ ਨਾ ਆਉਣ ਦੇ ਕਾਰਨ ਵੀ ਇਹਨਾਂ ਗੱਲਾਂ ਤੋਂ ਵਾਂਝਾ ਰਹਿ ਜਾਂਦਾ ਹੈ। اوہ ਹਾਕਮਾਂ ਦੀ ਕੈਂਚੀ, ਵਿਰੋਧੀ ਧਿਰ ਦੇ ਮਾਈਕ੍ਰੋਫੋਨ ਤੇ ਬਾਬਿਆਂ ਦੇ ਕਮਾਂਡੋ ਲਈ ਆਪਣਾ ਜੇਹੜਾ ਟੈਕਸ ਆ, ਉਹ ਪੇ ਕਰਦਾ ਆ ਤੇ ਉਦਘਾਟਨਾਂ ਵਿੱਚ ਉਹ ਸਭ ਤੋਂ ਜ਼ਿਆਦਾ ਤਾੜੀਆਂ ਜੇਹੜੀਆਂ ਉਹ ਆਮ ਆਦਮੀ ਵਜਾਉਂਦਾ ਆ। ਉਹ ਵਿਰੋਧੀ ਧਿਰ ਦੇ ਨਾਟਕ ਵੀ ਸੁਣਦਾ ਆ ਤੇ ਬਾਬਿਆਂ ਅੱਗੇ ਝੁਕਦਾ ਵੀ ਆ। ਇਹ ਇੱਕ ਆਮ ਆਦਮੀ ਦੀ ਕਹਾਣੀ ਆ ਇਸ ਸਮਾਜ ਦੇ ਵਿੱਚ। ਔਰ ਇਹ ਵੀ ਸਭ ਜਦ ਉਹਨਾਂ ਨੂੰ ਪਤਾ ਆ ਕਿ ਪੰਜਾਬ ਜਿਹੜਾ ਆਪਣਾ ਸਰਕਸ ਜਾਰੀ ਰੱਖਦਾ ਆ, ਇੱਥੇ ਹਾਕਮ ਧਿਰ ਰਿਬਨ ਕੱਟਦੀ ਆ, ਵਿਰੋਧੀ ਧਿਰ ਬਿਆਨ ਕੱਟਦੀ ਆ ਔਰ ਬਾਬੇ ਜਿਹੜੇ ਆ ਉਹ ਸੌਦੇ ਕੱਟਦੇ ਆ। ਔਰ ਇਸ ਸਰਕਾਰ ਵਿੱਚ ਅਸਲ ਵਿੱਚ ਕੱਟੀ ਜਾਣ ਵਾਲੀ ਇੱਕੋ ਇੱਕ ਗੱਲ ਹੈ, ਉਹ ਹੈ ਆਮ ਆਦਮੀ ਦੀ ਜੇਬ। ਸੋ ਆਮ ਆਦਮੀ ਦੀ ਜੇਬ ਦੇ ਨਾਲ, ਜੇਬ ਵਿੱਚੋਂ ਕੱਢੇ ਹੋਏ ਪੈਸੇ ਜਿਹੜੇ ਟੈਕਸ ਦੇ ਰੂਪ ਵਿੱਚ ਸਰਕਾਰ ਨੂੰ ਜਾਂਦੇ ਆ, ਉਹਨਾਂ ਲਈ ਦੁਰਵਰਤੋਂ ਕਰਨ ਲਈ ਇਹ ਜਿਹੜੀਆਂ ਧਿਰਾਂ ਆ, ਇਹ ਸਭ ਤੋਂ ਇੱਕ ਅੱਧੇ ਇਹ ਤੋਂ ਅੱਗੇ ਜਾ ਕੇ ਉਹਦੀ ਵਿੱਚੋਂ ਫਜ਼ੂਲ ਖਰਚੀ ਕਰਦੀਆਂ ਆ, ਆਪਣੀ ਐਸ਼ੋ ਆਰਾਮ ਉੱਪਰ ਖਰਚ ਕਰਦੀਆਂ ਆ ਔਰ ਇੱਥੋਂ ਤੱਕ ਕਿ ਸਟੇਟ ਦੇ ਜਿਹੜੇ ਆਮ ਜਨਤਾ ਦੇ ਭਲੇ ਲਈ ਮਸਲੇ ਹੁੰਦੇ ਆ, ਉਹਨਾਂ ਨੂੰ ਹੱਲ ਕਰਨ ਵੱਲ ਵੀ ਕੋਈ ਧਿਆਨ ਜਿਹੜਾ ਉਹ ਨਹੀਂ ਦਿੰਦੀਆਂ। ਸੋ ਇਹ ਜਿਹੜੀਆਂ ਗੱਲਾਂ ਆ, ਇਹੋ ਜਿਹੇ ਕਿਸਮ ਦੇ ਲੋਕਾਂ ਨੇ ਪੰਜਾਬ ਦੀ ਜਿੱਥੇ ਆਰਥਿਕਤਾ ਨੂੰ ਵੀ ਢਾਹ ਲਾਈ ਆ, ਉੱਥੇ ਪੰਜਾਬ ਦੇ ਸਮਾਜਿਕ ਤਾਣੇ ਬਾਣੇ ਵਿੱਚ ਵੀ ਆਪਣਾ ਜਿਹੜਾ ਪੈਂਠ ਬਣਾ ਕੇ ਉਹਨਾਂ ਨੂੰ ਗੁੰਮਰਾਹ ਕੀਤਾ ਹੈ। ਹੁਣ ਆਪਾਂ ਜਿਹੜੀ ਅਗਲੇ ਵਿਸ਼ੇ ਉੱਤੇ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਐਕਸੀਡੈਂਟ ਹੁੰਦੇ ਆ, ਇਹਨਾਂ ਦੀ ਗਿਣਤੀ ਪਹਿਲਾਂ ਨਾਲੋਂ ਬੇਸ਼ੱਕ ਬਹੁਤ ਘੱਟ ਹੈ, ਲੇਕਿਨ ਇਹਦੇ ਐਕਸੀਡੈਂਟ ਹੋਣ ਦੇ ਵਿੱਚ ਜਿਹੜੀਆਂ ਮੌਤਾਂ ਹੁੰਦੀਆਂ ਆ, ਉਹਨਾਂ ਨੂੰ ਵੀ ਜੇਕਰ ਅਸੀਂ ਸੁਰੱਖਿਆ ਦੇ ਨਾਲ ਸੜਕਾਂ ਦੇ ਉੱਪਰ ਚੱਲ ਸਕੀਏ, ਆਪਣੇ ਆਪ ਨੂੰ ਕੰਟਰੋਲ ਰੱਖ ਕੇ ਆਪਣੀਆਂ ਗੱਡੀਆਂ ਚਲਾ ਸਕੀਏ, ਤਾਂ ਇਹ ਰੋਡ ਦੇ ਉੱਤੇ ਐਕਸੀਡੈਂਟਾਂ ਦੇ ਨਾਲ ਹੋਣ ਵਾਲੀਆਂ ਮੌਤਾਂ ਨੂੰ ਘਟਾਇਆ ਜਾ ਸਕਦਾ ਹੈ। ਲੇਕਿਨ ਜੇ ਟਰਾਂਸਪੋਰਟ ਐਂਡ ਹਾਈਵੇ ਜਿਹੜੀ ਆ, ਉਹ 4175 ਜਿਹੜੇ ਐਕਸੀਡੈਂਟ ਆ, ਉਹ ਹੋਏ ਆ ਇਹਨਾਂ ਦੇ ਕਿਤੇ ਨਾ ਕਿਤੇ ਨੁਕਸ ਪੈਣ ਦੇ ਨਾਲ। ਔਰ 2024 ਦੇ ਸਤੰਬਰ ਮਹੀਨੇ ਵਿੱਚ ਐਕਸੀਡੈਂਟ ਵਿੱਚ 45.4% ਜਿਹੜਾ ਉਹਦੇ ਵਿੱਚ ਘਾਟਾ ਹੋਇਆ ਆ ਅੱਗੇ ਨਾਲੋਂ, ਉਹ ਇੰਨੇ ਪਰਸੈਂਟ ਜਿਹੜੇ ਐਕਸੀਡੈਂਟ ਘਟੇ ਆ, ਕਿਉਂਕਿ ਸਰਕਾਰ ਨੇ ਇੱਕ ਚੰਗਾ ਕੰਮ ਇਹ ਕੀਤਾ ਆ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਉਹਨੂੰ ਹਰ 30 ਮੀਲ ਦੇ ਫਾਸਲੇ ਉੱਤੇ ਲਗਾ ਕੇ ਰੱਖਿਆ ਆ, ਔਰ ਜਿਸ ਕਾਰਨ ਅੱਜ ਤੱਕ 37,110 ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕੀਆਂ। ਮੈਂ ਸਮਝਦਾ ਹਾਂ ਕਿ ਜਿੰਨਾ ਸਰਕਾਰ ਇਸ ਕੰਮ ਦੇ ਉੱਤੇ ਪੈਸਾ ਲਾ ਰਹੀ ਆ, ਉਹ ਕਿਸੇ ਕਿਸਮ ਦੇ ਤਰੀਕੇ ਨਾਲ ਵੀ ਜ਼ਾਇਆ ਨਹੀਂ ਜਾ ਰਿਹਾ, ਉਹਦੀ ਕੋਈ ਨਾ ਕੋਈ ਪ੍ਰਾਪਤੀ ਹੋ ਰਹੀ ਆ। ਜੇਕਰ ਇਹ ਮਨੁੱਖੀ ਜਾਨਾਂ ਇੰਨੇ ਪੈਸੇ ਨਾਲ ਬਚਾਈਆਂ ਜਾ ਰਹੀਆਂ, ਤਾਂ ਇਹ ਬੜੀ ਇੱਕ ਵਧੀਆ ਗੱਲ ਹੈ। ਔਰ ਇਹਦੇ ਲਈ ਸਰਕਾਰ ਨੂੰ ਸ਼ਾਬਾਸ਼ ਦੇਣੀ ਵੀ ਬਣਦੀ ਹੈ। ਹੁਣ 2023 ਦੀ ਜੇ ਆਪਾਂ ਗੱਲ ਕਰੀਏ ਤਾਂ ਇਸ ਸਾਲ 4906 ਮੌਤਾਂ 6276 ਐਕਸੀਡੈਂਟਾਂ ਵਿੱਚ ਹੋਈਆਂ। 6276, ਤੁਸੀਂ ਦੇਖ ਲਓ, ਇੰਨੇ ਤਾਂ ਐਕਸੀਡੈਂਟ ਹੋਏ, ਲੇਕਿਨ ਇਹਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ, ਕੁੱਲ 4906 ਮੌਤਾਂ ਹੋਈਆਂ। ਲੇਕਿਨ ਇਹਨਾਂ ਮੌਤਾਂ ਦੀ ਦਰ ਨੂੰ ਵੀ ਘਟਾਇਆ ਜਾ ਸਕਦਾ ਸੀ, ਜੇਕਰ ਸੜਕਾਂ ਤੇ ਚੱਲਣ ਵਾਲੇ ਡਰਾਈਵਰ, ਆਪੋ ਆਪਣੀਆਂ ਕਾਰਾਂ ਚਲਾਉਣ ਵਾਲੇ ਲੋਕ ਸਾਵਧਾਨੀ ਦੇ ਨਾਲ ਆਪਣੀਆਂ ਗੱਡੀਆਂ ਨੂੰ ਚਲਾਉਣ, ਤਾਂ ਇਹ ਜਿਹੜੀਆਂ ਮੌਤਾਂ ਅੱਜ ਵੀ ਹੋ ਰਹੀਆਂ ਐਕਸੀਡੈਂਟਾਂ ਦੇ ਵਿੱਚ, ਉਹਨਾਂ ਤੋਂ ਬਚਿਆ ਜਾ ਸਕਦਾ ਆ। ਸੋ ਲੋੜ ਇਸ ਗੱਲ ਦੀ ਆ ਵੀ ਜਿੰਨੇ ਵੀ ਸਾਡੇ ਭੈਣ ਭਰਾ ਸੜਕਾਂ ਤੇ ਚੱਲਦੇ ਆ, ਉਹਨਾਂ ਨੂੰ ਬੜੀ ਸਾਵਧਾਨੀ ਦੇ ਨਾਲ ਆਪਣੀਆਂ ਗੱਡੀਆਂ ਚਲਾਉਣੀਆਂ ਚਾਹੀਦੀਆਂ ਆ, ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ, ਉਹ ਉੱਥੇ ਵਰਤ ਨਾ ਸਕੇ।
ਅਗਲੀ ਗੱਲ ਜਿਹੜੀ ਇਸ ਵਿਸ਼ੇ ਤੇ ਆਪਾਂ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਨੇ ਇੱਕ ਸੜਕ ਸੁਰੱਖਿਆ ਫੋਰਸ ਜਿਹੜੀ ਆ, ਉਹ ਇਸ ਕੰਮ ਲਈ ਬਣਾਈ ਸੀ ਤਾਂ ਕਿ ਰੋਡ ਦੇ ਉੱਪਰ ਜਿਹੜੇ ਹੋਣ ਵਾਲੇ ਐਕਸੀਡੈਂਟ ਆ, ਉਹਨਾਂ ਦੀ ਦਰ ਨੂੰ ਘਟਾਇਆ ਜਾਵੇ ਤੇ ਹੋਣ ਵਾਲੀਆਂ ਮੌਤਾਂ ਦੀ ਦਰ ਨੂੰ ਵੀ ਅੱਗੇ ਨਾਲੋਂ ਘਟਾਇਆ ਜਾਵੇ, ਜਾਂ ਵੱਧ ਤੋਂ ਵੱਧ ਐਕਸੀਡੈਂਟਾਂ ਵਿੱਚ ਜਾਨਾਂ ਜਾਣ ਦੀ ਦਰ ਨੂੰ ਵੀ ਅੱਗੇ ਨਾਲੋਂ ਘਟਾ ਕੇ ਉਹਨਾਂ ਜਾਨਾਂ ਨੂੰ ਵੀ ਬਚਾਇਆ ਜਾ ਸਕੇ। ਇਹ ਨਿਰਸੰਦੇਹ ਸਰਕਾਰ ਦਾ ਉੱਦਮ ਜਿਹੜਾ ਬੜਾ ਬੜਾ ਵਧੀਆ ਉੱਦਮ ਹੈ, ਲੇਕਿਨ ਇਹ ਜਦੋਂ ਫੋਰਸ ਬਣਾਈ ਗਈ ਸੀ ਤੇ ਪੰਜਾਬ ਸਰਕਾਰ ਨੇ ਉਸ ਫੋਰਸ ਦੇ ਲਈ ਗੱਡੀਆਂ ਜਿਹੜੀਆਂ, ਨਵੀਆਂ ਗੱਡੀਆਂ ਉਹ ਖਰੀਦੀਆਂ ਸੀ। 144 ਟੋਇਟਾ ਹਾਈਲਕਸ SUV ਗੱਡੀਆਂ ਜਿਹੜੀਆਂ ਪੰਜਾਬ ਸਰਕਾਰ ਨੇ ਇਹ ਖਰੀਦੀਆਂ ਸੀ ਉਸ ਫੋਰਸ ਦੇ ਲਈ। ਲੇਕਿਨ ਇਹਨਾਂ ਗੱਡੀਆਂ ਦੇ ਬਾਰੇ ਵੀ ਬਹੁਤ ਸਾਰੀ ਚਰਚਾ ਅਜੇ ਤੱਕ ਚੱਲ ਰਹੀ ਆ। ਸਰਕਾਰ ਦੀ ਪਾਰਦਰਸ਼ਤਾ ਉੱਪਰ ਵੀ ਸਵਾਲ ਉਠਾਏ ਜਾ ਰਹੇ ਆ, ਲੇਕਿਨ ਸਰਕਾਰ ਕੋਈ ਤਸੱਲੀ ਬਖਸ਼ ਇਹਦੇ ਬਾਰੇ ਜਵਾਬ ਨਹੀਂ ਦੇ ਰਹੀ। ਇਸੇ ਲਈ ਲੋਕਾਂ ਦੇ ਵਿੱਚ ਜਿਹੜਾ ਆਮ ਆਦਮੀ ਹੁੰਦਾ ਆ, ਉਹ ਜਦੋਂ ਇੱਕ ਵਾਰੀ ਗੱਲ ਸੁਣਦਾ ਆ, ਔਰ ਜਦੋਂ ਤੱਕ ਉਹਦੀ ਤਸੱਲੀ ਨਹੀਂ ਹੋ ਜਾਂਦੀ, ਤਦ ਤੱਕ ਉਸ ਗੱਲ ਦਾ ਉਹਦੇ ਦਿਲ ਦਿਮਾਗ ਤੇ ਅਸਰ ਜਿਹੜਾ ਉਹ ਬਣਿਆ ਰਹਿੰਦਾ ਹੈ। ਜਿਸ ਤਰ੍ਹਾਂ ਕਾਂਗਰਸ ਦੇ MLA ਜਿਹੜੇ ਭੁਲੱਥ ਹਲਕੇ ਤੋਂ ਆ, ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੇ ਇੱਕ ਸਰਕਾਰ ਦੇ ਉੱਤੇ ਦੋਸ਼ ਲਾਇਆ ਸੀ ਕਿ ਸਰਕਾਰ ਨੇ ਜਿੰਨੀਆਂ ਗੱਡੀਆਂ ਇਸ ਫੋਰਸ ਲਈ ਖਰੀਦੀਆਂ ਆ, ਉਹਨਾਂ ਦੀ ਵੱਡੀ ਗਿਣਤੀ ਵਿੱਚ ਖਰੀਦਣ ਦੇ ਬਾਵਜੂਦ ਵੀ ਜਿਹੜੇ ਪ੍ਰੋਡਿਊਸਰ ਆ, ਉਹਨਾਂ ਤੋਂ ਜਿਹੜੀ ਛੋਟ ਮਿਲਦੀ ਆ, ਜਿਹੜੀ ਉਹ ਆਪਣੇ ਆਪ ਛੋਟ ਦਿੰਦੇ ਆ, ਲੇਕਿਨ ਉਸ ਛੋਟ ਨੂੰ ਪੰਜਾਬ ਸਰਕਾਰ ਪ੍ਰਾਪਤ ਕਰਨ ਵਿੱਚ ਕਿਉਂ ਨਹੀਂ ਸਫਲ ਹੋ ਸਕੀ, ਜਦ ਕਿ ਉਹਨਾਂ ਨੇ ਆਪ ਹੀ, ਕੰਪਨੀ ਨੇ ਉਹ ਗੱਡੀਆਂ ਦੇ ਵਿੱਚ ਉਨੀ ਡਿਸਕਾਊਂਟ ਜਿਹੜਾ ਉਹ ਦੇਣਾ ਹੁੰਦਾ ਹੈ। ਖਹਿਰਾ ਸਾਹਿਬ ਨੇ ਇਹ ਵੀ ਗੱਲ ਕਹੀ ਕਿ SUV ਕੀਮਤ ਉਸ ਨਾਲੋਂ ਕਾਫੀ ਜ਼ਿਆਦਾ ਸੀ, ਜੋ ਗੱਲਬਾਤ ਕਰਕੇ ਉਹਦੀ ਕੀਮਤ ਜਿਹੜੀ ਆ ਉਹ ਘਟਾਈ ਜਾ ਸਕਦੀ ਸੀ, ਜਿਹਦੇ ਨਾਲ ਸਰਕਾਰੀ ਖਜ਼ਾਨੇ ਨੂੰ ਉਹਨਾਂ ਦੇ ਕਹਿਣ ਮੁਤਾਬਕ 15.44 ਕਰੋੜ ਰੁਪਏ ਦਾ ਜਿਹੜਾ ਉਹ ਨੁਕਸਾਨ ਹੋਇਆ। ਉਹਨਾਂ ਨੇ ਇਹ ਵੀ ਦਲੀਲ ਦਿੱਤੀ ਸੀ ਉਸ ਵਕਤ ਕਿ ਸਰਕਾਰ ਜਾਣ ਬੁੱਝ ਕੇ ਇਸ ਮਾੜੇ ਪ੍ਰਬੰਧ ਨੂੰ ਛੁਪਾਉਣ ਦੇ ਲਈ ਯਤਨ ਕਰ ਰਹੀ ਆ, ਜਦ ਕਿ ਲੋਕਾਂ ਦੇ ਸਾਹਮਣੇ ਇਹਦੀ ਅਟਲ ਸੱਚਾਈ ਦੱਸਣੀ ਚਾਹੀਦੀ ਆ ਕਿ ਇਹਨਾਂ ਗੱਡੀਆਂ ਦੀ ਖਰੀਦੋ ਫਰੋਖਤ ਵਿੱਚ ਕਿੰਨਾ ਕਮਿਸ਼ਨ ਜਾਂ ਕਿੰਨਾ ਜਿਹੜਾ ਉਹਦੇ ਵਿੱਚ ਡਿਸਕਾਊਂਟ ਪ੍ਰਾਪਤ ਕੀਤਾ, ਉਹਦੇ ਬਾਰੇ ਸਾਰੀ ਜਾਣਕਾਰੀ ਆਮ ਲੋਕਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਲੇਕਿਨ ਇਹ ਆਮ ਜਿਹੜੇ ਦੋਸ਼ ਸਰਕਾਰ ਦੇ ਉੱਤੇ ਲੱਗਦੇ ਆ, ਉਹਨਾਂ ਦੇ ਜਵਾਬ ਵਿੱਚ ਪੰਜਾਬ ਸਰਕਾਰ ਨੇ ਕਿਹਾ ਆ ਵੀ ਇਹ ਗੱਡੀਆਂ ਖਰੀਦਣ ਦੇ ਮਾਮਲੇ ਵਿੱਚ ਕੋਈ ਵੀ ਗਲਤ ਕੰਮ ਨਹੀਂ ਸੀ ਕੀਤਾ ਗਿਆ ਔਰ ਸਰਕਾਰ ਵੱਲੋਂ ਇਸ ਗੱਲ ਦੇ ਉੱਤੇ ਕੋਈ ਕਮਿਸ਼ਨ ਲੈਣ ਦੇਣ ਜਾਂ ਕੋਈ ਡਿਸਕਾਊਂਟ ਦੇ ਲੈਣ ਦੀ ਹਰ ਇੱਕ ਗੱਲ ਤੋਂ ਇਨਕਾਰ ਕੀਤਾ ਆ। ਔਰ ਇਹ ਵੀ ਕਿਹਾ ਆ ਕਿ ਮੁੱਖ ਮੰਤਰੀ ਦਫ਼ਤਰ ਨੇ ਆਪਣੇ ਇੱਕ ਵਿਸ਼ੇਸ਼ ਅਧਿਕਾਰੀ, ਜਿਹਨੂੰ ਆਪਾਂ OSD ਵੀ ਕਹਿ ਦਿੰਦੇ ਹਾਂ, ਉਹਦੇ ਰਾਹੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਡੈਫਾਮੇਸ਼ਨ ਨੋਟਿਸ ਵੀ ਭਿਜਵਾਇਆ ਸੀ ਕਿ ਉਹਨਾਂ ਦੇ ਕਹਿਣ ਦੇ ਨਾਲ ਜਾਂ ਉਹਨਾਂ ਵੱਲੋਂ ਕੀਤੇ ਜਾ ਰਹੇ ਪ੍ਰਚਾਰ ਦੇ ਕਾਰਨ ਉਹਨਾਂ ਦੀ ਬਦਨਾਮੀ ਹੋਈ ਆ। ਇਸ ਕਰਕੇ ਉਹਨਾਂ ਨੇ ਡੈਫਾਮੇਸ਼ਨ ਸੰਬੰਧੀ ਕੇਸ ਕਰਨ ਬਾਰੇ ਉਹਨਾਂ ਨੂੰ ਨੋਟਿਸ ਜਿਹੜਾ ਉਹ ਜਾਰੀ ਕੀਤਾ ਸੀ। ਔਰ ਸਰਕਾਰ ਦੇ ਕਦਮ ਨੇ ਸੁਝਾਅ ਦਿੱਤਾ ਕਿ ਉਹਨੇ ਵਿੱਤੀ ਨੁਕਸਾਨਾਂ ਬਾਰੇ, ਜਿੰਨੇ ਫਾਈਨੈਂਸ਼ੀਅਲ ਲਾਸ ਹੋਏ ਆ, ਉਹਦੇ ਬਾਰੇ ਅਸਲ ਚਿੰਤਾ ਦੀ ਬਜਾਏ ਇਸ ਕੰਮ ਨੂੰ ਉਹਨਾਂ ਨੇ ਪੋਲੀਟੀਕਲ ਤੌਰ ਦੇ ਉੱਤੇ ਇਸ ਮਾਮਲੇ ਨੂੰ ਉਛਾਲਿਆ ਜਾ ਰਿਹਾ ਆ ਔਰ ਜਿਹਦੇ ਲਈ ਪੰਜਾਬ ਸਰਕਾਰ ਇਹ